ਅੱਜ ਆਪਾਂ ਗੱਲ ਕਰਾਂਗੇ cholesterol, blood pressure, heart attack, ਮੋਟਾਪਾ, ਬਲੱਡ ਥਿਨਰ। ਖੱਬੇ ਪਾਸੇ ਦਰਦ ਹੋ ਕੇ ਲੱਭੇ ਪਾਸੇ ਨੂੰ ਜਾਵੇ ਤੇ ਇਹ ਛਾਤੀ ਦੀ ਦਰਦ ਨੂੰ ਹਾਰਟ ਅਟੈਕ ਨਹੀਂ ਸਮਝਣਾ ਚਾਹੀਦਾ, ਵਾਯੂ ਵਿਆਧੀ ਹੈ, ਚੈਨਲਸ ਬਲੌਕ ਹੋ ਰਹੀ ਹੈ। ਲੋਕਾਂ ਨੂੰ ਹਾਰਟ ਦੇ ਕੋਲ ਦਰਦ ਹੁੰਦੀ ਹੈ ਔਰ ਇੱਥੇ ਡਾਕਟਰਸ ਕਈ ਵਾਰੀ ਹਾਰਟ ਅਟੈਕ ਸਮਝ ਕੇ ਤੁਹਾਡੇ ਚੈਨਲਸ ਨੂੰ ਕਹਿੰਦੇ ਜੀ ਬਲੌਕ ਹੋਈਆਂ। ਪਤਾ ਨਹੀਂ ਵੀ ਉਹ, ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂ ਐਡੀ ਜਲਦੀ ਸਰਜਰੀ ਕਰ ਦਿੰਦੇ ਆ। ਕਈ ਗੱਲਾਂ ਸੀ ਫੋਨ ਤੇ ਜਾਂ ਓਪਨ ਟੀਵੀ ਤੇ ਨਹੀਂ ਦੱਸੀ ਦੀਆਂ। ਕੋਈ ਲੋੜ ਨਹੀਂ ਸਾਰੀ ਉਮਰ ਹਾਰਟ ਦੀਆਂ ਦਵਾਈਆਂ ਖਾਣ ਦੀਆਂ। ਇੱਥੇ ਤੁਸੀਂ ਹਸਪੀਟਲ ਜਾਂਦੇ ਹੋ, ਝੱਟ ਤੁਹਾਡੇ ਸਟੰਟ ਪਾ ਦਿੰਦੇ ਆ, ਓਪਨ ਹਾਰਟ ਸਰਜਰੀ ਕਰ ਦਿੰਦੇ। ਮੈਂ ਲੱਖਾਂ ਕੇਸ ਦੇਖੇ ਜਿਹਨਾਂ ਨੂੰ ਨਾ ਤੇ ਓਪਨ ਹਾਰਟ ਸਰਜਰੀ ਦੀ ਲੋੜ, ਨਾ ਸਟੰਟ ਪਾਉਣ ਦੀ ਲੋੜ, ਸਿਰਫ ਥੋੜ੍ਹੀ ਬਹੁਤੀ ਜੇ ਬਲੋਕੇਜ ਆਈ ਤੇ ਥੋੜ੍ਹੀਆਂ ਦਵਾਈਆਂ ਨਾਲ ਹੀ, ਥੋੜ੍ਹੇ ਜਿਹੇ ਨੁਸਖੇ ਨਾਲ ਹੀ, ਥੋੜ੍ਹੀ ਦਵਾਈ ਨਾਲ ਬੜਾ ਸਸਤੇ ਤਰੀਕੇ ਨਾਲ ਅਸੀਂ ਠੀਕ ਕੀਤੀ। ਹਾਰਟ ਅਟੈਕ ਤੋਂ ਬਚਣ ਲਈ ਸਾਡੇ ਕੋਲ ਹਾਰਟ ਫਾਰਮੂਲਾ, ਜਿਹਦੇ ਦੇਖੋ ਜਿੱਦਾਂ ਅਰਜੁਨਾ, ਗਲੋਏ, ਗੜੂਚੀ, ਕੌਂਚ ਬੀਜ, ਗੋਕਸ਼ੁਰ। ਹਾਰਟ ਅਟੈਕ ਤੋਂ ਬਚਣਾ ਹੈ, ਬਲੱਡ ਪ੍ਰੈਸ਼ਰ ਤੋਂ ਬਚਣਾ ਹੈ, ਮੋਟਾਪੇ ਤੋਂ ਬਚਣਾ ਹੈ ਤੇ ਘਰ ਦੇ ਨੁਸਖੇ ਤੇ ਸਾਡੀ ਆਯੁਰਵੈਦਿਕ ਦਵਾਈ। ਜੇ ਸੱਚ ਪੁੱਛੋ ਤੇ ਐਸਪਰੀਨ ਤੁਸੀਂ ਆਪਣੇ ਘਰ ਆਪੇ ਬਣਾ ਸਕਦੇ। ਸਾਡਾ ਕੋਲੇਸਟ੍ਰੋਲ ਦਾ ਫਾਰਮੂਲਾ, ਸਾਰੀ ਉਮਰ ਕੋਲੇਸਟ੍ਰੋਲ ਦੀ ਦਵਾਈ ਖਾਣ ਦੀ ਲੋੜ ਨਹੀਂ। ਬਲੱਡ ਪ੍ਰੈਸ਼ਰ ਦਾ ਫਾਰਮੂਲਾ, ਸਾਰੀ ਉਮਰ ਬਲੱਡ ਪ੍ਰੈਸ਼ਰ ਦੀ ਦਵਾਈ ਖਾਣ ਦੀ ਲੋੜ ਨਹੀਂ। ਇਹ ਯਾਦ ਰੱਖਣਾ ਤੇ ਦੁਨੀਆ 'ਚ ਸਭ ਤੋਂ ਅੱਛਾ ਤਰੀਕਾ ਹਰ ਬਿਮਾਰੀ ਦਾ ਇਲਾਜ ਆਯੁਰਵੇਦ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹੂੰ dr kumar. ਕੁਦਰਤੀ ਜੜੀ ਬੂਟੀਆਂ ਦੇ ਆਯੁਰਵੈਦਿਕ ਹੈਲਥ ਸੈਂਟਰ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੇ ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ cholesterol, blood pressure, heart attack, ਮੋਟਾਪਾ, ਬਲੱਡ ਥਿਨਰ, ਕਿਉਂਕਿ ਕਾਮਨਲੀ ਇਹ ਸਾਰਾ ਕੋਇਨਸੀਡੈਂਸ ਹੀ ਹੈ। ਹਾਰਟ ਅਟੈਕ ਦੇ ਚਾਂਸਸ ਵੀ ਇਹਨਾਂ ਸਾਰੀਆਂ ਗੱਲਾਂ ਨਾਲ ਹੀ ਹੁੰਦੇ ਆ। ਸੋ ਇਸ ਕਰਕੇ ਪਹਿਲਾਂ ਹੀ ਸਟਾਰਟ 'ਚ ਦੱਸਤਾ, ਕਿਉਂ ਕਈ ਵਾਰੀ ਜਦੋਂ ਤੁਸੀਂ ਟੀਵੀ ਤੇ ਸੁਣਦੇ ਹੋ ਤੇ ਉਹਨਾਂ ਤੁਹਾਡਾ ਧਿਆਨ ਹੁੰਦਾ ਵੀ ਅੱਜ ਕਿਹੜੇ ਟੌਪਿਕ ਤੇ ਡਾਕਟਰ ਸਾਹਿਬ ਨੇ ਗੱਲ ਕਰਨੀ ਆ, ਤਾਂ ਮੈਨੂੰ ਪਹਿਲਾਂ ਸਟਾਰਟ 'ਚ ਹੀ ਤੁਹਾਨੂੰ ਹਿੰਟ ਦੇਣਾ ਪੈਂਦਾ। ਭਾਵੇਂ ਲੱਖਾਂ ਐਪੀਸੋਡਸ ਦੇ ਵਿੱਚ ਅਸੀਂ ਸਰੀਰ ਦਾ ਕੋਈ ਟੌਪਿਕ ਨਹੀਂ ਜਿਹਦੇ ਬਾਰੇ ਡਿਸਕਸ ਨਹੀਂ ਕਰ ਚੁੱਕੇ, ਪਰ some people are watching first time, just for their knowledge ਕਿ ਅਸੀਂ ਹਰ ਬਿਮਾਰੀ ਦਾ ਇਲਾਜ ਦੇਸੀ ਆਯੁਰਵੈਦਿਕ ਤਰੀਕੇ ਨਾਲ ਕਰਦੇ ਹਾਂ। ਕਾਰਨ ਸਿਰਫ ਇਹੀ ਹੈ ਕਿ ਆਯੁਰਵੈਦਿਕ ਦਵਾਈ ਦੇ ਨਾਲ ਭਾਵੇਂ ਹੌਲੀ ਹੌਲੀ ਆਰਾਮ ਆਵੇ, ਲੇਕਿਨ ਇਹ ਸਰੀਰ ਦੀ ਬਿਮਾਰੀ ਨੂੰ ਜੜ੍ਹ ਤੋਂ ਠੀਕ ਕਰਦੀ ਹੈ। ਜਿੰਨੀਆਂ ਬਿਮਾਰੀਆਂ ਦੇ ਮੈਂ ਨਾਂ ਅੱਜ ਤੱਕ ਲੈ ਚੁੱਕਾ ਜਾਂ ਅੱਜ ਦੇ ਐਪੀਸੋਡ 'ਚ ਵੀ ਦੱਸਾਂਗੇ, ਅੰਗਰੇਜ਼ੀ ਦਵਾਈ ਦਾ ਇਹ ਹੈ ਕਿ ਫਿਰ ਉਹ ਸਾਰੀ ਉਮਰ ਖਾਣੀ ਪੈਂਦੀ।
And if you want to get rid of the side effects of the modern medicines and don't want to take whole life, you can always start our Ayurvedic natural therapy. ਪਿਆਰੇ ਦਰਸ਼ਕੋ, ਦੇਖੋ, ਜਿੰਨੀ ਦੁਨੀਆ ਹਾਰਟ ਅਟੈਕ ਦੀ ਦਵਾਈ ਖਾ ਰਹੀ ਹੈ ਜਾਂ ਬਲੱਡ ਪ੍ਰੈਸ਼ਰ ਦੀ ਦਵਾਈ ਖਾ ਰਹੀ, ਨਾਲ ਤੁਹਾਨੂੰ ਬਲੱਡ ਥਿਨਰ ਦਿੰਦੇ। ਇਸ ਕਰਕੇ ਮੈਂ ਟੌਪਿਕ ਸਮਝੋ ਵੀ ਬਲੱਡ ਥਿਨਰ ਹੀ ਚੁਣਿਆ ਵੀ ਬਲੱਡ ਥਿਨਰ ਦਾ ਕੀ ਮਤਲਬ ਹੈ ਕਿ ਤੁਸੀਂ ਸਾਰੇ ਐਸਪਰੀਨ ਖਾ ਰਹੇ ਹੋ। ਨੋਟ ਕਰੋ, ਐਸਪਰੀਨ 81 ਮਿਲੀਗ੍ਰਾਮ, ਜਿਹਨੂੰ ਕਹਿੰਦੇ ਬੇਬੀ ਐਸਪਰੀਨ, ਤੁਹਾਡੇ ਡਾਕਟਰਸ ਤੁਹਾਨੂੰ ਕਿਉਂ ਨਾਲ ਦਿੰਦੇ ਆ ਕਿ ਬਲੱਡ ਥਿਨਰ ਹੈ। ਕਈ ਵਾਰੀ ਸਟਰੋਂਗ ਦੇਣੀ ਪੈਂਦੀ ਐਮਰਜੈਂਸੀ 'ਚ 325 ਮਿਲੀਗ੍ਰਾਮ ਦੀ। ਇਹ ਐਸਪਰੀਨ ਠੀਕ ਹੈ, ਬਲੱਡ ਥਿਨਰ ਹੈ, ਪਰ ਜੇ ਸੱਚ ਪੁੱਛੋ ਤੇ ਐਸਪਰੀਨ ਤੁਸੀਂ ਆਪਣੇ ਘਰ ਆਪੇ ਬਣਾ ਸਕਦੇ ਹੋ। ਦੇਸੀ ਨੁਸਖੇ ਸਾਰੇ ਤੁਹਾਡੇ ਰਸੋਈ 'ਚ ਹੈ। ਇਸ ਕਰਕੇ ਮੈਂ ਕਿਹਾ ਵੀ ਜੇ ਤੁਸੀਂ ਐਸਪਰੀਨ ਵਾਲਾ ਹੀ ਕੰਮ ਕਰਨਾ ਹੈ, ਭਾਵੇਂ ਮੈਂ ਐਸਪਰੀਨ ਸਿੰਪਲ ਨਾਮ ਲਿਆ ਕਿਉਂਕਿ ਐਸਪਰੀਨ ਦਾ ਵੀ ਸਾਈਡ ਇਫੈਕਟ ਹੈ ਕਿ ਲੌਂਗ ਟਰਮ ਖਾਂਦੇ ਖਾਂਦੇ ਆਂਤੜੀਆਂ ਦੇ ਵਿੱਚ ਇਹਦੀ ਵੀ ਮਿਊਕੋਜ਼ਾ ਰਪਚਰ ਹੁੰਦੀ, ਸਟੋਮਕ ਦੀ ਮਿਊਕੋਜ਼ਾ ਰਪਚਰ ਹੁੰਦੀ, ਮਤਲਬ ਹੈ ਸਟੋਮਕ ਦੀ ਮਿਹਦੇ ਦੀ ਲਾਈਨਿੰਗ ਖਰਾਬ ਹੁੰਦੀ ਤੇ ਐਸਿਡਿਟੀ, ਹਾਈਪਰ ਐਸਿਡਿਟੀ, ਤੇਜ਼ਾਬੀ ਮਾਦਾ ਹੋਣ ਲੱਗ ਜਾਂਦਾ। ਸਿੰਪਲ ਐਸਪਰੀਨ ਫਿਰ ਸਾਰੀ ਉਮਰ ਖਾਣੀ ਪੈਂਦੀ। ਅੱਛਾ, ਹੁਣ ਵੀ ਐਸਪਰੀਨ ਵਾਲਾ ਕੰਮ ਜੇ ਤੁਸੀਂ ਆਪ ਕਰਨਾ ਹੋਵੇ ਕੀ ਕਰ ਸਕਦੇ ਹੋ? ਇੱਦਾਂ ਦੇ ਕੋਈ ਨਾ ਕੋਈ ਨੁਸਖੇ ਜਿੱਦਾਂ ਮੈਂ ਹਰ ਵਾਰੀ ਦੱਸਦਾ, ਪਰ ਇਹ ਤੋਂ ਪਹਿਲਾਂ ਫਿਰ ਕਲੀਅਰ ਦੱਸ ਦਈਏ ਵੀ ਕੋਲੈਸਟਰੋਲ ਨੂੰ, ਬਲੱਡ ਪ੍ਰੈਸ਼ਰ ਨੂੰ, ਹਾਰਟ ਅਟੈਕ ਨੂੰ ਕਦੇ ਵੀ ਲਾਈਟਲੀ ਨਾ ਲਓ, ਮੇਰਾ ਮਤਲਬ ਸੀਰੀਅਸਲੀ ਲਓ। ਹਾਰਟ ਅਟੈਕ ਤੋਂ ਬਚਣਾ ਹੈ, ਬਲੱਡ ਪ੍ਰੈਸ਼ਰ ਤੋਂ ਬਚਣਾ ਹੈ, ਮੋਟਾਪੇ ਤੋਂ ਬਚਣਾ ਹੈ, ਤੇ ਘਰ ਦੇ ਨੁਸਖੇ ਤੇ ਸਾਡੀ ਆਯੁਰਵੈਦਿਕ ਦਵਾਈ। ਸਾਡਾ ਕੋਲੈਸਟਰੋਲ ਦਾ ਫਾਰਮੂਲਾ, ਸਾਰੀ ਉਮਰ ਕੋਲੈਸਟਰੋਲ ਦੀ ਦਵਾਈ ਖਾਣ ਦੀ ਲੋੜ ਨਹੀਂ। ਬਲੱਡ ਪ੍ਰੈਸ਼ਰ ਦਾ ਫਾਰਮੂਲਾ, ਸਾਰੀ ਉਮਰ ਬਲੱਡ ਪ੍ਰੈਸ਼ਰ ਦੀ ਦਵਾਈ ਖਾਣ ਦੀ ਲੋੜ ਨਹੀਂ। ਹਾਰਟ ਫਾਰਮੂਲਾ, ਜਿਹੜਾ ਹਾਰਟ ਅਟੈਕ ਦੀਆਂ ਦਵਾਈਆਂ ਤੁਹਾਨੂੰ ਸਾਰੀ ਉਮਰ ਖਾਣੀਆਂ ਪੈਂਦੀਆਂ, ਉਹ ਤੋਂ ਬਚ ਸਕਦੇ ਹੋ। ਸਟੰਟ ਪਾਉਣ ਤੋਂ ਬਚ ਸਕਦੇ ਹੋ, ਓਪਨ ਹਾਰਟ ਸਰਜਰੀ ਤੋਂ ਬਚ ਸਕਦੇ ਹੋ। ਬਹੁਤ ਕੇਸਿਸ ਮੈਂ ਦੇਖਦਾ ਕਿ ਆਮ ਕੇਸਿਸ ਰੋਜ਼ ਦੀ ਲਾਈਫ 'ਚ ਮੈਨੂੰ ਮਿਲਦੇ ਆ। ਕੀ ਮਤਲਬ ਉਹਨਾਂ ਦਾ ਕਿ ਇਹ ਜਦੋਂ ਤੁਸੀਂ ਛਾਤੀ 'ਚ ਖੱਬੇ ਬੰਨੇ ਮਾੜੀ ਜਿਹੀ ਦਰਦ ਹੋਈ, ਹਸਪੀਟਲ ਜਾਂਦੇ ਹੋ ਤੇ ਉਹ EKG ਕਰਦੇ ਆ, ਕਰਨੀ ਚਾਹੀਦੀ ਵੀ ਹੈ। ਕਈ ਵਾਰੀ ਥੋੜ੍ਹੀ ਜਿਹੀ ਦਰਦ ਹੁੰਦੀ ਛਾਤੀ ਦੇ ਵਿੱਚ ਤੇ ਉਹ ਤੁਹਾਡੇ ਕਹਿੰਦੇ ਜੀ ਬਲੋਕੇਜ ਆ ਗਈ, ਸਟੰਟ ਪਾ ਦਿੰਦੇ, ਜਦ ਕਿ 90% ਕਈ ਵਾਰੀ ਉਹ ਵਾਤਿਕ ਵਿਆਧੀ ਹੁੰਦੀ, ਵਾਯੂ ਕਰਕੇ ਚੈਸਟ ਪੇਨ ਜਿਹੀ ਹੁੰਦੀ, ਵਾਯੂ ਫਿਰਦੀ ਹੈ, ਉਹੀ ਵਾਯੂ ਜੇ ਫਿਰਦੀ ਫਿਰਦੀ ਬਲੱਡ ਚੈਨਲਸ ਦੇ ਵਿੱਚ ਪ੍ਰੋਬਲਮ ਕਰੇ ਤੇ ਛਾਤੀ 'ਚ ਦਰਦ ਖੱਬੇ ਪਾਸੇ, ਖੱਬੇ ਪਾਸੇ ਦਰਦ ਹੋ ਕੇ ਲੱਭੇ ਪਾਸੇ ਨੂੰ ਜਾਵੇ ਤੇ ਇਹ ਛਾਤੀ ਦੀ ਦਰਦ ਨੂੰ ਹਾਰਟ ਅਟੈਕ ਨਹੀਂ ਸਮਝਣਾ ਚਾਹੀਦਾ, ਵਾਯੂ ਵਿਆਧੀ ਹੈ, ਚੈਨਲਸ ਬਲੌਕ ਹੋ ਰਹੀ ਹੁੰਦੀ। ਐਸਿਡਿਟੀ, ਤੇਜ਼ਾਬੀ ਮਾਦਾ, ਕੋਲੇਸਟ੍ਰੋਲ ਦਾ ਇੱਕ ਛੋਟਾ ਜਿਹਾ ਸੈੱਲ, ਵੈਕਸੀ ਸਬਸਟੈਂਸ, ਮਾਮੂਲੀ ਜਿਹਾ ਸੈੱਲ ਕਿਤੇ ਵੀ ਬਲੌਕੇਜ ਕਰ ਸਕਦਾ। ਜੇ ਉਹ ਖੂਨ ਦੀ ਨਾੜੀ ਜਿਹੜੀ ਹਾਰਟ ਨੂੰ ਬਲੱਡ ਸਪਲਾਈ ਕਰਦੀ ਹੈ, ਜਿਹਨੂੰ ਕੋਰੋਨਰੀ ਆਰਟਰੀ ਕਹਿੰਦੇ ਆ, ਜੇ ਉੱਥੇ ਬਲੌਕੇਜ ਆ ਜੇ ਤੇ ਇਹ CHD, coronary heart disease, ਜਿਹੜਾ ਹਾਰਟ ਅਟੈਕ। ਸੋ ਹਾਰਟ ਅਟੈਕ ਭਾਵੇਂ ਆਪਾਂ ਐਂਜਾਈਨਾ ਪੈਕਟੋਰਿਸ ਕਹਿ ਦਈਏ, ਕੋਰੋਨਰੀ ਹਾਰਟ ਡਿਜ਼ੀਜ਼ ਕਹਿ ਦਈਏ, ਦਿਲ ਦਾ ਦੌਰਾ ਕਹਿ ਲਈਏ, ਇਹਨਾਂ ਦਾ ਮਕਸਦ ਸਿਰਫ ਇਹੀ ਹੈ ਕਿ ਚੈਨਲਸ ਬਲੌਕ ਹੋ ਜਾਂਦੀ ਹੈ। ਕੋਲੇਸਟ੍ਰੋਲ ਦਾ ਛੋਟਾ ਜਿਹਾ ਸੈੱਲ, ਪਰਹੇਜ਼ ਤੁਹਾਡਾ, ਐਸਪਰਿਨ ਸਾਰੀ ਉਮਰ ਖਾਣ ਦੀ ਲੋੜ ਨਹੀਂ। ਬਲੱਡ ਪ੍ਰੈਸ਼ਰ ਦੇਖੋ, ਜੇ ਬਲੱਡ ਪ੍ਰੈਸ਼ਰ ਜ਼ਿਆਦਾ ਹੋਵੇ ਹਾਰਟ ਅਟੈਕ ਦੇ ਚਾਂਸਸ ਹੁੰਦੇ। ਸ਼ੂਗਰ ਕਰਕੇ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਹੁੰਦੇ, ਕੋਲੇਸਟ੍ਰੋਲ ਕਰਕੇ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਹੁੰਦੇ। ਜਿਨ੍ਹਾਂ ਦਾ ਖੂਨ ਗਾੜ੍ਹਾ ਹੈ ਜਾਂ ਮੋਟਾਪਾ, overweight, obesity is also cause of heart attack. ਸੋ ਪਿਆਰੇ ਦਰਸ਼ਕੋ, ਮੈਂ ਤੁਹਾਨੂੰ ਸ਼ੁਰੂ ਸ਼ੁਰੂ 'ਚ ਕਿਹਾ ਸੀ ਨਾ ਵੀ ਬਲੱਡ ਥਿਨਰ ਜਿਹੜੀ ਸਾਰੀ ਦੁਨੀਆ 81 ਮਿਲੀਗ੍ਰਾਮ ਬੇਬੀ ਐਸਪਰਿਨ ਖਾਂਦੇ ਆ। ਕੀ ਕਰ ਸਕਦੇ ਹੋ ਜੇ ਸਪੋਜ਼ ਕਰੋ ਤੁਸੀਂ ਆਪ ਹੀ ਤਿਆਰ ਕਰਨੀ ਹੈ? ਇੱਕ ਚਮਚਾ ਲਓ ਜਿੰਜਰ ਜੂਸ, ਅੱਧਾ ਚਮਚਾ ਲਓ ਗਾਰਲਿਕ ਜੂਸ, 2 ਚੁਟਕੀ ਹਲਦੀ। ਤੁਸੀਂ ਜਿਹੜਾ ਇੱਕ ਚਮਚਾ ਗਾਰਲਿਕ ਜੂਸ ਲੈਣਾ, ਭਾਵੇਂ ਗਾਰਲਿਕ ਨੂੰ ਕ੍ਰਸ਼ ਕਰਕੇ ਪੀਸ ਕੇ ਚਮਚਾ ਕੁ ਦਾ ਜੂਸ ਬਣਾ ਲਓ। ਇਸੇ ਤਰ੍ਹਾਂ ਹੀ ਜਾਂ ਅੱਧਾ ਚਮਚਾ ਲਸਣ ਦਾ ਜੂਸ ਜਾਂ 2 ਤੁਰੀਆਂ ਲਸਣ ਦੀਆਂ ਕ੍ਰਸ਼ ਕਰ ਲਓ, ਛੋਟੀ ਛੋਟੀ ਥੋੜ੍ਹੀ ਜਿਹੀ ਚੁਟਕੀ ਜਿਹੜੀ ਹੈ ਹਲਦੀ ਦੀ ਪਾ ਲਓ। ਪਾਣੀ ਨੂੰ ਤੁਸੀਂ ਬੋਇਲ ਕਰਕੇ ਇਹਦੇ ਵਿੱਚ ਇਹ ਸਾਰਾ ਪਾ ਕੇ ਇਹਨੂੰ ਬੋਇਲ ਕਰਕੇ ਤੇ ਤਿਆਰ ਕਰ ਲਓ, ਛਾਣ ਕੇ ਪੁਣ ਕੇ ਰੱਖ ਲਓ। ਇਹ ਬਣ ਗਿਆ ਤੁਹਾਡਾ ਬਲੱਡ ਥਿਨਰ, ਜੋ ਕੰਮ ਐਸਪਰੀਨ ਨੇ ਕਰਨੇ ਨਹੀਂ ਕਰ ਦੇਣਾ। ਚੌਥੀ ਚੀਜ਼ ਟਮਾਟਰ ਆ ਜਾਂਦੇ, 4 ਟਮਾਟਰ ਰੋਜ਼ ਖਾਓ, ਟਮਾਟਰ ਬਹੁਤ ਅੱਛੀ ਚੀਜ਼ ਹੈ। ਪਰ ਜਿਨ੍ਹਾਂ ਨੂੰ ਗੁਰਦੇ ਦੀ ਪੱਥਰੀ ਹੋਵੇ ਉਹਨਾਂ ਨੂੰ ਫਿਰ ਟਮਾਟਰ ਨਹੀਂ ਖਾਣੇ ਚਾਹੀਦੇ। ਸੋ ਪਿਆਰੇ ਦਰਸ਼ਕੋ, ਇਸੇ ਕਰਕੇ ਮੈਂ ਦੱਸਿਆ ਵੀ ਐਸਪਰੀਨ ਨੇ ਜੋ ਕੰਮ ਕਰਨਾ ਤੁਸੀਂ ਆਪ ਕਰ ਸਕਦੇ ਹੋ। ਅੱਧੀਆਂ ਚੀਜ਼ਾਂ ਸਾਡੇ ਘਰੇਲੂ ਨੁਸਖਿਆਂ 'ਚ ਹੈ। ਹਲਦੀ ਇੰਨੇ ਕੁ ਨੁਸਖੇ ਆ, ਪੁਰਾਣੇ ਰਿਸ਼ੀਆਂ ਮੁਨੀਆਂ ਨੇ, ਸਾਡੇ ਵੈਦਾਂ ਨੇ ਜਿਹੜੇ ਗ੍ਰੰਥ ਲਿਖੇ ਹੋਏ ਆ, ਚਰਕ ਤੇ ਇਸੇ ਤਰ੍ਹਾਂ ਹੀ ਸੁਸ਼ਰਤਾ, ਉਹਨਾਂ ਨੇ ਦੇਖੋ ਕਿੰਨੀ ਰਿਸਰਚ ਹੈ, ਉਹਨਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਇਹ ਚੀਜ਼ਾਂ ਐਵੇਂ ਹੀ ਨਹੀਂ। ਅੱਜ ਮਾਡਰਨ ਸਾਇੰਸ ਹਲਦੀ ਤੇ ਰਿਸਰਚ ਕਰਕੇ ਕਹਿੰਦੀ ਹੈ ਜੀ ਇਹਦੇ 'ਚ ਇੱਕ ਤੱਤਵ ਹੈ ਜਿਹਨੂੰ ਕਹਿੰਦੇ ਕੁਰਕਿਊਮਿਨ। ਕੁਰਕਿਊਮਿਨ ਦੇਖੋ ਮਤਲਬ ਹਲਦੀ, ਸਾਡੇ ਬਜ਼ੁਰਗਾਂ ਦੇ ਨੁਸਖੇ ਚਲੇ ਆ ਰਹੇ ਆ, ਦਰਦਾਂ ਲਈ ਵੀ ਚੰਗੀ ਹਲਦੀ, ਜਿਹਨੂੰ ਅਸੀਂ ਕਹਿੰਦੇ ਆਰਥਰਾਈਟਸ, ਸੋਜਸ਼ ਲਈ ਵੀ ਹਲਦੀ ਚੰਗੀ, ਸਕਿਨ ਲਈ ਵੀ ਹਲਦੀ ਚੰਗੀ, ਹਾਰਟ ਅਟੈਕ ਤੋਂ ਵੀ ਬਚਾ ਸਕਦੀ ਹੈ, ਇਮਿਊਨ ਸਿਸਟਮ ਲਈ ਵੀ ਚੰਗੀ, ਨਜ਼ਲਾ ਰੇਸ਼ਾ ਜ਼ੁਕਾਮ ਲਈ ਵੀ ਚੰਗੀ। ਇੱਕ ਹਲਦੀ ਕਿੰਨੇ ਰੋਗਾਂ ਤੋਂ ਬਚਾਉਂਦੀ ਹੈ। ਲੇਕਿਨ ਜਦੋਂ ਤੁਸੀਂ ਮੈਨੂੰ ਕਾਲ ਕਰਨੀ ਹੈ, ਜੇ ਤੁਹਾਡਾ ਕੋਲੇਸਟ੍ਰੋਲ ਜ਼ਿਆਦਾ ਮੈਂ ਉਹ ਫਾਰਮੂਲਾ ਦੇਣਾ, ਜੇ ਬਲੱਡ ਪ੍ਰੈਸ਼ਰ ਜ਼ਿਆਦਾ ਤੇ ਉਹ ਫਾਰਮੂਲਾ ਦੇਣਾ, ਜੇ ਮੋਟਾਪਾ ਹੈ ਤੇ ਉਹ ਘਟਾਉਣੇ, ਹਰ ਲਈ ਅਲੱਗ-ਅਲੱਗ ਫਾਰਮੂਲਾ। ਹਾਰਟ ਅਟੈਕ ਤੋਂ ਬਚਣ ਲਈ ਸਾਡੇ ਕੋਲ ਹਾਰਟ ਫਾਰਮੂਲਾ, ਜਿਹਦੇ ਦੇਖੋ ਜਿੱਦਾਂ ਅਰਜੁਨਾ ਹੈ, ਅਰਜੁਨਾ, ਗਲੋਏ, ਗੜੂਚੀ, ਕੌਂਚ ਬੀਜ, ਗੋਕਸ਼ੁਰ, ਇਹ ਚੀਜ਼ਾਂ ਅਸੀਂ ਤੁਹਾਨੂੰ ਬਲੈਂਡ ਫਾਰਮੂਲੇ 'ਚ ਦੇਣੀ ਹੈ, ਕਿਉਂਕਿ ਆਪਣੇ ਆਪ ਇਹ ਚੀਜ਼ਾਂ ਤੁਹਾਡੇ ਕੋਲ ਨਹੀਂ ਪ੍ਰਿਪੇਅਰ ਹੋ ਸਕਦੀਆਂ। ਹਾਰਟ ਲਈ ਕਿੰਨੀ ਅੱਛੀ ਚੀਜ਼ ਹੈ ਅਰਜੁਨਾ, ਪਿੱਪਲ ਦਾ ਪੱਤਾ। ਇਹ ਕਹਿਣ ਦਾ ਮਤਲਬ ਹੈ ਕਿ ਦੇਸੀ ਚੀਜ਼ਾਂ, ਵਾਕਿਆ ਹੀ ਆਯੁਰਵੈਦਿਕ ਚੀਜ਼ਾਂ, ਜੇ ਤੁਸੀਂ ਕੋਈ ਲੋੜ ਨਹੀਂ ਸਾਰੀ ਉਮਰ ਹਾਰਟ ਦੀਆਂ ਦਵਾਈਆਂ ਖਾਣ ਦੀਆਂ। ਇੱਥੇ ਤੁਸੀਂ ਹਸਪੀਟਲ ਜਾਂਦੇ ਹੋ, ਝੱਟ ਤੁਹਾਡੇ ਸਟੰਟ ਪਾ ਦਿੰਦੇ ਆ, ਓਪਨ ਹਾਰਟ ਸਰਜਰੀ ਕਰ ਦਿੰਦੇ। ਮੈਂ ਲੱਖਾਂ ਕੇਸ ਦੇਖੇ ਜਿਹਨਾਂ ਨੂੰ ਨਾ ਤੇ ਓਪਨ ਹਾਰਟ ਸਰਜਰੀ ਦੀ ਲੋੜ, ਨਾ ਸਟੰਟ ਪਾਉਣ ਦੀ ਲੋੜ, ਸਿਰਫ ਥੋੜ੍ਹੀ ਬਹੁਤੀ ਜੇ ਬਲੋਕੇਜ ਆਈ ਤੇ ਥੋੜ੍ਹੀਆਂ ਦਵਾਈਆਂ ਨਾਲ ਹੀ, ਥੋੜ੍ਹੇ ਜਿਹੇ ਨੁਸਖੇ ਨਾਲ ਹੀ, ਥੋੜ੍ਹੀ ਦਵਾਈ ਨਾਲ ਬੜਾ ਸਸਤੇ ਤਰੀਕੇ ਨਾਲ ਅਸੀਂ ਠੀਕ ਕੀਤੇ। ਕਹਿਣ ਦਾ ਮਤਲਬ ਕਾਰਡੀਅਕ ਸਰਜਰੀ ਤੋਂ ਬਚਣਾ। ਹਾਂ, ਜੇ ਹਾਰਟ ਅਟੈਕ ਹੋਵੇ ਫੇਰ ਤਾਂ ਪਹਿਲਾਂ 1 ਮਿੰਟ ਲਾਣਾ ਤੇ 911 ਕਰਕੇ ਹਸਪੀਟਲ ਜਾਣਾ। ਐਮਰਜੈਂਸੀ ਲਈ ਹਮੇਸ਼ਾ ਤੁਹਾਡੀ ਐਲੋਪੈਥੀ ਕੰਮ ਆਉਣੀ, ਪਰ ਇਹ ਤੋਂ ਪਹਿਲਾਂ ਕਿ ਉੱਥੇ ਸਟੇਜ ਆਵੇ, ਬਲੱਡ ਥਿਨਰ ਤੁਸੀਂ ਆਪ ਖਾ ਸਕਦੇ ਹੋ, ਜਿੱਦਾਂ ਮੈਂ ਤੁਹਾਨੂੰ ਦੱਸਿਆ। ਜਿਨ੍ਹਾਂ ਨੂੰ ਕਿਡਨੀ ਸਟੋਨਸ ਆ, ਉਹਨਾਂ ਨੂੰ ਟਮਾਟਰ ਤਾਂ ਬੀਜਾਂ ਦੀਆਂ ਸਬਜ਼ੀਆਂ ਨਹੀਂ ਖਾਣੀਆਂ ਚਾਹੀਦੀਆਂ, ਜਿਹਦੇ 'ਚ ਬੈਂਗਣ ਆ ਜਾਂਦੇ ਆ, ਅਮਰੂਦ ਆ ਜਾਂਦੇ ਆ, ਟਮਾਟਰ ਆ ਜਾਂਦੇ ਆ। ਇਹ ਚੀਜ਼ਾਂ ਕਿਡਨੀ ਸਟੋਨਸ ਵਾਲਿਆਂ ਨੂੰ ਬਚਣਾ। ਲੇਕਿਨ ਆਯੁਰਵੈਦਿਕ ਫਾਰਮੂਲਾ ਕੋਈ ਹੋਵੇ, ਉਹਦੇ 'ਚ ਨਾਲ ਤੁਹਾਡੀ ਬਾਡੀ ਡਿਟੌਕਸ ਹੋ ਰਹੀ ਹੁੰਦੀ ਆ ਪਿਸ਼ਾਬ ਰਸਤੇ, ਟਾਇਲਟ ਰਸਤੇ। ਕਿਉਂ ਉਹਦੇ 'ਚ ਹਰੀਤਕੀ, ਬਬੀਤਕੀ, ਅਮਲਕੀ ਨਾਲ ਹੁੰਦੀ ਆ ਕਿ ਟੌਕਸਿਨਸ ਜਿਹੜੇ ਆ ਲੈਟਰਿਨ ਰਸਤੇ ਨਿਕਲ ਜਾਂਦੇ। ਕਿਉਂ ਉਹਨਾਂ 'ਚ ਨਾਲ ਪੁਨਰਨਵਾ ਤੇ ਗੋਕਸ਼ੁਰ ਹੁੰਦੀ ਆ ਕਿ ਟੌਕਸਿਨਸ ਪਿਸ਼ਾਬ ਰਸਤੇ ਨਿਕਲ ਜਾਂਦੇ। ਸੋ ਪਿਆਰੇ ਦਰਸ਼ਕੋ, ਜੇ ਕਿਸੇ ਦਾ ਬਲੱਡ ਪ੍ਰੈਸ਼ਰ ਜ਼ਿਆਦਾ, ਕਦੀ ਉਹਨੂੰ ਰਿਸਕ ਨਾ ਲਓ। ਭਾਵੇਂ ਤੁਸੀਂ ਐਮਲੋਡਿਪਿਨ ਬੈਸੀਲੋਟ ਖਾ ਰਹੇ ਹੋ, ਐਟੀਨੋਲੋਲ ਖਾ ਰਹੇ ਹੋ, ਲੋਸਾਰਟਿਨ ਖਾ ਰਹੇ ਹੋ, ਹੈਂ, ਫਿਰ ਨਾਲ ਉਹਦੇ ਵੀ ਤੁਹਾਨੂੰ ਬਲੱਡ ਥਿਨਰ ਦਿੰਦੇ ਆ, ਭਾਵੇਂ ਲਾਈਸਿਨੋਪ੍ਰਿਲ ਲੈ ਰਹੇ ਹੋ। ਇਹ ਦੇਖੋ, ਮੈਂ ਇੱਕ ਇੱਕ ਬਿਮਾਰੀ ਦੀਆਂ ਦਵਾਈਆਂ ਦੇ ਜੇ ਨਾਮ ਲਵਾਂ ਤੇ ਨੋਟ ਕਰੋ ਕਿ ਜਿੰਨੀ ਦੁਨੀਆ ਖਾ ਰਹੀ ਹੈ, ਤੁਹਾਡੇ ਡਾਕਟਰ ਤੁਹਾਨੂੰ ਹਮੇਸ਼ਾ ਹੀ ਕਹਿਣਗੇ ਕਿ ਇਹ ਸਾਰੀ ਉਮਰ ਖਾਣੀਆਂ ਪੈਣੀਆਂ। ਇਹ ਤੋਂ ਪਹਿਲਾਂ ਕਿ ਬਲੱਡ ਪ੍ਰੈਸ਼ਰ ਦੀ ਦਵਾਈ ਸਾਰੀ ਉਮਰ ਖਾਣੀ ਪਵੇ, ਆਯੁਰਵੈਦਿਕ ਦਵਾਈ ਤੁਸੀਂ ਨੋਟ ਕਰੋ, ਅਸੀਂ ਉਹ ਚੀਜ਼ਾਂ ਜਿਨ੍ਹਾਂ 'ਚ ਅਰਜੁਨਾ, ਸਰਬਗੰਧਾ ਵਟੀ, ਕੌਂਚ ਬੀਜ, ਇਹ ਫਾਰਮੂਲੇ ਜਿਹੜੇ ਆ ਤੁਹਾਨੂੰ ਸਾਰੀ ਉਮਰ ਨਹੀਂ ਖਾਣੇ ਪੈਂਦੇ ਔਰ ਕੋਈ ਸਾਈਡ ਇਫੈਕਟ ਨਹੀਂ, ਔਰ ਇਹਨਾਂ ਦੇ ਨਾਲ ਹੀ ਖੂਨ ਵੀ ਪਤਲਾ ਹੁੰਦਾ, ਬਲੱਡ ਪ੍ਰੈਸ਼ਰ ਵੀ ਠੀਕ ਹੁੰਦਾ। ਇਸੇ ਤਰ੍ਹਾਂ ਹੀ ਜੇ ਤੁਸੀਂ ਕੋਲੈਸਟਰੋਲ ਦੀ ਦਵਾਈ ਖਾ ਰਹੇ ਹੋ, ਲਿਪੀਟੋਰ, ਜ਼ੋਕੋਰ, ਕ੍ਰੇਸਟੋਰ, ਐਟੋਰਵਾਸਟੈਟਿਨ, ਸਿਮਵਾਸਟੈਟਿਨ, ਫੀਨੋਫਾਈਬਰੇਟ, ਤੁਹਾਡੇ ਡਾਕਟਰ ਕਹਿਣਗੇ ਹਮੇਸ਼ਾ ਸਾਰੀ ਉਮਰ ਖਾਣੀ ਪੈਣੀ। ਕਿੰਨੇ ਲੋਕ ਮੈਂ ਦੇਖਿਆ ਵੀ ਕੋਲੈਸਟਰੋਲ ਦੀਆਂ ਦਵਾਈਆਂ ਕਿੰਨੇ ਸਾਲਾਂ ਤੋਂ ਖਾ ਰਹੇ ਨੇ, ਕਦੀ ਉਹਨਾਂ ਨੇ ਇਹ ਨਹੀਂ ਸੋਚਿਆ, ਨੰਬਰ ਜ਼ਰੂਰ ਦੇਖਦੇ ਆ ਜੀ ਸਾਡਾ ਕੋਲੈਸਟਰੋਲ ਅੱਗੇ ਨਾਲੋਂ ਘੱਟ ਹੈ, ਕਿ ਇਹਦੇ ਨਾਲ ਕਿੰਨਾ ਲਿਵਰ ਦਾ ਨੁਕਸਾਨ ਹੋ ਚੁੱਕਾ, ਕਿੰਨਾ ਕਿਡਨੀ ਦਾ ਨੁਕਸਾਨ ਹੋ ਚੁੱਕਾ। ਜਿੱਦਣ ਤੁਸੀਂ ਕੋਲੈਸਟਰੋਲ ਦੀ ਦਵਾਈ ਸ਼ੁਰੂ ਕਰ ਲਈ, ਜਿੱਦਾਂ ਸ਼ਰਾਬ ਨੇ ਲਿਵਰ ਦਾ ਖਰਾਬ ਕਰਨਾ, ਇਸੇ ਤਰ੍ਹਾਂ ਹੀ ਕੋਲੈਸਟਰੋਲ ਦੀ ਹਰ ਦਵਾਈ ਨੇ ਲਿਵਰ ਡੈਮੇਜ ਕਰਨਾ ਹੀ ਕਰਨਾ। ਇਸੇ ਕਰਕੇ ਤੁਹਾਡੇ ਡਾਕਟਰ ਹਮੇਸ਼ਾ ਤੁਹਾਡਾ ਲਿਪਿਡ ਪ੍ਰੋਫਾਈਲ ਨਾਲ ਕਰਾਉਂਦੇ ਰਹਿੰਦੇ। ਦੇਖੋ, ਜਿੰਨੀਆਂ ਕੋਲੈਸਟਰੋਲ ਦੀਆਂ ਦਵਾਈਆਂ, ਅੰਗਰੇਜ਼ੀ ਦਵਾਈ ਕਹਿਣ ਦਾ ਮਤਲਬ ਭਾਵੇਂ ਕੋਲੈਸਟਰੋਲ ਦੀ ਹੈ, ਭਾਵੇਂ ਬਲੱਡ ਪ੍ਰੈਸ਼ਰ ਦੀ, ਭਾਵੇਂ ਸ਼ੂਗਰ ਦੀ ਹੈ, ਕਿਡਨੀ ਨਾਲ ਖਰਾਬ ਹੁੰਦੀ। ਤਾਂਹੀਓ ਤੁਸੀਂ ਦੇਖੋ ਕਿ ਬਲੱਡ ਪ੍ਰੈਸ਼ਰ ਦੀ ਦਵਾਈ ਨਾਲ ਤੁਹਾਨੂੰ ਨਾਲ ਫਿਰ ਉਹ ਕਹਿੰਦੇ ਜੀ ਇਹ ਕਿਡਨੀ ਲਈ ਦਿੱਤੀ ਹੈ। ਕਿਉਂ? ਕਿ ਜਿੰਨੀਆਂ ਦਵਾਈਆਂ ਦਾ ਨੁਕਸਾਨ ਕਿਡਨੀ ਤੇ ਹੋ ਰਿਹਾ। ਖਾਸ ਕਰਕੇ ਕੋਲੈਸਟਰੋਲ ਦੀ ਦਵਾਈ, ਮੈਂ ਹੈਰਾਨ ਆ ਕਿ ਲੋਕ ਵਿਚਾਰੇ ਭੋਲੇ ਪਾ ਡਾਕਟਰ ਲਿਖਦੇ ਆ, ਉਹਨਾਂ ਨੂੰ ਖਾਣੀ ਪੈਂਦੀ ਹੈ। ਐਮਰਜੈਂਸੀ ਜ਼ਰੂਰ ਖਾਓ, ਥੋੜ੍ਹੀ ਦੇਰ ਬਾਅਦ ਛੱਡ ਦਿਓ। ਇਹਨਾਂ ਦੇ ਨਾਲ ਤੁਸੀਂ ਸੋਚ ਨਹੀਂ ਸਕਦੇ ਕਿ ਲਿਵਰ ਦਾ ਕਿੰਨਾ ਖਰਾਬ ਹੁੰਦਾ। Liver is the biggest filter in the body. Liver ਇੱਕ ਐਸਾ ਆਰਗਨ ਹੈ ਜਿਹੜਾ ਸਾਰੇ ਕੰਮ ਕਰ ਰਿਹਾ ਹੁੰਦਾ, ਤੁਹਾਡਾ ਖਾਣਾ ਵੀ ਪਚਾ ਰਿਹਾ ਹੁੰਦਾ। ਇਸੇ ਤਰ੍ਹਾਂ kidney is the biggest filter in the body. ਕਿੰਨੇ ਲੋਕ ਥਾਇਰਾਇਡ ਦੀ ਪ੍ਰੋਬਲਮ ਹੈ ਤੇ ਸਾਰੀ ਉਮਰ ਤੁਹਾਨੂੰ ਲਿਵੋਥਰੋਕਸਿਨ ਜਾਂ ਸਿੰਥਰਾਇਡ ਖਾਣੀ ਪੈਂਦੀ ਹੈ। ਦੇਸੀ ਨੁਸਖੇ 'ਚ ਇਹ ਹੀ ਫਾਇਦਾ ਹੈ ਕਿ ਅੱਛਾ, ਫਿਰ ਮਜ਼ੇਦਾਰ ਗੱਲ ਇਹ ਹੈ ਕਿ ਜਿੰਨੀਆਂ ਬਿਮਾਰੀਆਂ ਦਾ ਮੈਂ ਗੱਲ ਕੀਤੀ, ਜੇ ਕੋਈ ਦੇਸੀ ਨੁਸਖਾ ਤੁਹਾਨੂੰ ਬਲੱਡ ਪ੍ਰੈਸ਼ਰ ਦਾ ਦੇ ਰਿਹਾ ਜਾਂ ਕੋਲੈਸਟਰੋਲ ਦਾ ਦੇ ਰਿਹਾ ਜਾਂ ਬਲੱਡ ਥਿਨਰ ਦਾ ਦੇ ਰਿਹਾ, ਇੱਕ ਇੱਕ ਦਵਾਈ 10-10 ਫਾਇਦੇ ਕਰ ਰਹੀ ਹੁੰਦੀ। ਕਈ ਵਾਰੀ ਇੱਕ ਫਾਰਮੂਲਾ ਕਈ ਬੰਨੇ ਫਾਇਦਾ ਕਰ ਜਾਂਦਾ, ਜਦ ਕਿ ਐਲੋਪੈਥੀ ਦੀ ਕੋਈ ਵੀ ਦਵਾਈ ਹੋਵੇ, ਭਾਵੇਂ ਬਲੱਡ ਪ੍ਰੈਸ਼ਰ ਦੀ, ਭਾਵੇਂ ਸ਼ੂਗਰ ਦੀ, ਭਾਵੇਂ ਕੋਲੈਸਟਰੋਲ ਦੀ, ਭਾਵੇਂ ਥਾਇਰਾਇਡ ਦੀ, ਐਟ ਏ ਟਾਈਮ ਇੱਕ ਬਿਮਾਰੀ ਦੀ ਇੱਕ ਦਵਾਈ ਔਰ ਫਿਰ ਸਾਰੀ ਉਮਰ ਖਾਓ ਔਰ ਸਾਈਡ ਇਫੈਕਟ। ਔਰ ਜਿੰਨੀਆਂ ਦਵਾਈਆਂ ਦੇ ਮੈਂ ਨਾਮ ਲਏ, ਇਹਨਾਂ ਸਾਰੀਆਂ ਨਾਲ ਮਰਦਾਨਾ ਤਾਕਤ ਦੀ ਕਮਜ਼ੋਰੀ ਆਉਂਦੀ ਹੈ। ਔਰ ਮੈਂ ਕਰੋੜਾਂ ਐਪੀਸੋਡ 'ਚ ਦੱਸ ਚੁੱਕਾ ਕਿ ਇਹ ਦਵਾਈਆਂ ਦਾ ਇੱਕ ਸਾਈਡ ਇਫੈਕਟ ਹੈ, ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। All these medicines don't let the blood supply go to corpora cavernosa and corpora spongiosa. Those are the penile tissues where the blood supply is needed. So ਪਿਆਰੇ ਦਰਸ਼ਕੋ, ਪੰਜਾਬੀ ਚ ਉਹਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਫੈਟ ਦੀਆਂ, ਕੋਲੈਸਟਰੋਲ ਦੀਆਂ, ਬਲੱਡ ਪ੍ਰੈਸ਼ਰ ਦੀਆਂ, ਸ਼ੂਗਰ ਦੀਆਂ, ਮੋਟਾਪੇ ਦੀਆਂ, ਕਿਡਨੀ ਸਟੋਨ ਦੀ ਅੰਗਰੇਜ਼ੀ ਦਵਾਈਆਂ ਨਾਲ ਤੇ ਲਿਵਰ ਨੂੰ ਸਾਈਡ ਇਫੈਕਟ ਕਰ ਰਹੀਆਂ ਹੁੰਦੀਆਂ ਔਰ ਨਾਲ ਮਰਦਾਨਾ ਤਾਕਤ ਕਮਜ਼ੋਰੀ ਕਰ ਰਹੀਆਂ। ਸੋ ਬਲੱਡ ਥਿਨਰ ਦਾ ਕੰਮ ਤੁਹਾਡਾ ਜਿੰਜਰ ਇੱਕ ਐਸੀ ਚੀਜ਼ ਹੈ, ਜਿੰਜਰ ਔਰ ਟਰਮੈਰਿਕ, ਜਿਹੜਾ ਅਦਰਕ, ਲਸਣ ਤੇ ਹਲਦੀ, ਇਹ ਸਮਝੋ ਕਿ 100 ਬਿਮਾਰੀਆਂ ਦਾ ਇਲਾਜ ਹੈ। ਇਸੇ ਤਰ੍ਹਾਂ ਹੀ ਦਾਲਚੀਨੀ, ਦਾਲਚੀਨੀ ਵੀ। ਇਹ ਨੁਸਖੇ ਤੁਹਾਡੇ ਰਸੋਈ 'ਚ ਪਏ ਆ, ਸਿਰਫ ਬਣਾਉਣ ਦਾ ਤਰੀਕਾ ਹੋਣਾ ਚਾਹੀਦਾ। ਐਕਸਟ੍ਰੈਕਟ ਬਣਾ ਕੇ ਤੁਸੀਂ ਜੂਸ ਦੇ ਵਿੱਚ ਐਲੋਵੇਰਾ ਜੂਸ ਜਿੱਦਾਂ ਲੈਂਦੇ ਹੋ, ਕ੍ਰੇਨਬੈਰੀ ਜੂਸ ਲੈਂਦੇ ਹੋ, ਬਾਜ਼ਾਰ ਦੇ ਜਿਹੜੇ ਜੂਸ ਉਹਨਾਂ 'ਚ ਮਿੱਠਾ ਜ਼ਿਆਦਾ ਹੁੰਦਾ। ਚਿੱਟੀ ਚੀਜ਼ ਤੋਂ ਹਮੇਸ਼ਾ ਬਚੋ। ਮੈਂ ਦੱਸਿਆ ਚਿੱਟੀ ਚੀਜ਼ ਆਟਾ ਕਣਕ ਦਾ, ਚੀਨੀ ਸ਼ੂਗਰ, ਸਾਲਟ ਨਮਕ। ਨਮਕ ਜਿਹੜਾ ਇਹਨੇ ਬਲੱਡ ਪ੍ਰੈਸ਼ਰ ਵਧਾਉਣਾ, ਚਿੱਟੀ ਚੀਜ਼ ਸ਼ੂਗਰ ਜਿਹੜੀ ਨੇ ਸ਼ੂਗਰ ਵਧਾਣੀ ਹੈ। ਆਟੇ ਨੇ, ਹਾਈ ਕਲੋਰਿਕ ਡਾਈਟ ਕਈ ਵਾਰੀ weight ਵੀ ਵਧਾਉਂਦਾ। ਸ਼ੂਗਰ ਵਾਲਿਆਂ ਨੂੰ ਬਾਜਰੇ ਦਾ ਆਟਾ ਖਾਓ, ਜੌਂ ਦਾ ਆਟਾ ਖਾਓ, ਵੇਸਣ ਦਾ ਆਟਾ ਖਾਓ। ਦਰਦਾਂ ਦੇ ਵਿੱਚ, ਆਰਥਰਾਈਟਸ ਦੇ ਵਿੱਚ ਹਲਦੀ ਦਾ ਫਾਇਦਾ ਬਹੁਤ ਜ਼ਿਆਦਾ ਜੀ। ਇਸੇ ਕਰਕੇ ਜੇ ਲਸਣ, ਅਦਰਕ ਤੇ ਹਲਦੀ ਤਿੰਨ ਬੰਨੇ ਕਈ ਫਾਇਦਾ ਕਰਦੇ। ਲੇਕਿਨ ਜਿਹੜਾ ਬਲੱਡ ਪ੍ਰੈਸ਼ਰ ਦਾ ਸਾਡਾ ਫਾਰਮੂਲਾ ਜੇ, ਕੋਈ ਲੋੜ ਨਹੀਂ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਦਵਾਈ ਖਾਣ ਦੀ ਸਾਰੀ ਉਮਰ ਔਰ ਪਰਮਾਨੈਂਟ ਠੀਕ। ਮੈਂ ਪਤਾ ਨਹੀਂ ਗਿਣਤੀ ਨਹੀਂ, ਹਜ਼ਾਰਾਂ ਕੇਸ ਮੈਂ ਕਰ ਚੁੱਕਾ ਜਿਨ੍ਹਾਂ ਨੂੰ 2-4 ਮਹੀਨੇ, 6 ਮਹੀਨੇ ਖਾਣੀ ਜੇ ਪਈ, ਉਹ ਵੀ ਪੁਰਾਣੀ ਵਿੱਚ ਬਲੱਡ ਪ੍ਰੈਸ਼ਰ ਹੈ, ਲੇਕਿਨ ਮੈਂ ਹੁਣ ਬੰਦ ਕਰਤੀ। ਮੈਂ ਕਿਹਾ ਤੁਸੀਂ ਠੀਕ ਹੋ, ਲਗਾਤਾਰ ਤੁਸੀਂ ਖਾ ਲਈ ਹੈ, ਬਲੱਡ ਪ੍ਰੈਸ਼ਰ ਨਾਰਮਲ ਚੱਲ ਰਿਹਾ ਹੈ, ਕੋਈ ਲੋੜ ਨਹੀਂ ਹੋਰ ਦਵਾਈ ਖਾਣ ਦੀ। This is good thing about Ayurveda. ਇਸੇ ਤਰ੍ਹਾਂ ਹੀ ਜੇ ਹਾਰਟ ਅਟੈਕ ਤੋਂ ਬਚਣਾ, ਪਰਹੇਜ਼ ਤੁਹਾਡਾ, ਪਰਹੇਜ਼ ਦਾ ਮਤਲਬ ਸਿਰਫ ਇੰਨਾ ਹੀ ਹੈ। ਪਰਹੇਜ਼ ਤਾਂ ਸਭ ਤੋਂ ਪਹਿਲਾਂ ਹਾਰਟ ਅਟੈਕ ਵਾਲਿਆਂ ਨੂੰ ਸ਼ਰਾਬ ਤੇ ਸਿਗਰਟ ਤੋਂ ਬਚਣਾ ਚਾਹੀਦਾ। ਮੀਟ ਬਹੁਤ ਜ਼ਿਆਦਾ ਨਹੀਂ ਖਾਣਾ ਚਾਹੀਦਾ। ਠੀਕ ਹੈ, ਫਿਸ਼ ਖਾ ਸਕਦੇ ਹੋ, ਸਾਰਡਾਈਨ ਫਿਸ਼ ਲੈ ਸਕਦੇ ਹੋ, ਕਿਉਂਕਿ ਉਹਦੇ ਚ ਓਮੇਗਾ 3, ਓਮੇਗਾ 6, ਓਮੇਗਾ 9 ਹੁੰਦੇ ਆ। ਵਿਟਾਮਿਨ ਡੀ ਦੀ ਸਾਰਿਆਂ ਨੂੰ ਕਮੀ ਆ, ਵਿਟਾਮਿਨ ਡੀ ਤੁਸੀਂ ਲੈ ਸਕਦੇ ਨੇ। ਸਭ ਤੋਂ ਜ਼ਿਆਦਾ ਵਿਟਾਮਿਨ ਡੀ ਤੇ ਸੂਰਜ ਤੋਂ ਮਿਲਦਾ। ਇਹ ਪਰਹੇਜ਼। ਥਾਇਰਾਇਡ ਦੀ ਦਵਾਈ ਲਿਵੋਥਰੋਕਸਿਨ ਸਾਰੀ ਉਮਰ ਨਹੀਂ ਖਾਣ ਦੀ ਲੋੜ। ਅਸੀਂ ਤੁਹਾਨੂੰ ਦੇਸੀ ਦਵਾਈ ਨਾਲ ਚੋਂ, ਡਿਪੈਂਡ ਕਰਦਾ ਵੀ ਕਿੱਦਾਂ ਦੇ ਥਾਇਰਾਇਡ ਦੀ ਕੰਡੀਸ਼ਨ ਹੈ, ਕਿਉਂਕਿ ਥਾਇਰਾਇਡ ਗਲੈਂਡ ਹੀ ਹਾਰਮੋਨਸ ਨੂੰ ਕੰਟਰੋਲ ਕਰ ਰਿਹਾ ਹੁੰਦਾ। ਥਾਇਰਾਇਡ ਗਲੈਂਡ ਦਾ ਕੰਟਰੋਲ ਕਰਨ ਦਾ ਉਹਦੇ ਉੱਪਰ ਮਾਸਟਰ ਬੈਠਾ pituitary gland. Pituitary gland, thyroid gland ਦੋ ਮੇਨ ਗਲੈਂਡ ਹੈ ਜਿਹੜੇ ਬਾਕੀ ਗਲੈਂਡਸ ਨੂੰ ਵੀ ਕੰਟਰੋਲ ਕਰ ਰਹੇ ਹੁੰਦੇ, ਹਾਰਮੋਨਸ ਨੂੰ ਕੰਟਰੋਲ ਕਰ ਰਹੇ ਹੁੰਦੇ ਆ। ਭਾਵੇਂ ਅਸੀਂ ਸੈਕਸੁਅਲ ਹਾਰਮੋਨਸ ਹੀ ਕਹਿ ਲਈਏ, ਭਾਵੇਂ ਐਡਰੀਨਲ ਗਲੈਂਡ ਕਹਿ ਲਈਏ ਜਾਂ ਓਵੇਰੀਅਨ ਹਾਰਮੋਨਸ ਹੀ ਕਹਿ ਲਈਏ, ਲੇਕਿਨ ਇਹ ਥਾਇਰਾਇਡ ਨਾਲ ਵੀ ਇਹਦਾ ਕੰਸਰਨ। ਇਹ ਜਿਹੜੇ ਮੈਂ ਨਾਮ ਦੱਸ ਰਿਹਾ ਬਿਮਾਰੀਆਂ ਦੇ ਜਾਂ ਗਲੈਂਡਸ ਦੇ, ਇਹਦਾ ਮਤਲਬ ਤੁਹਾਨੂੰ ਦੱਸ ਦਈਏ ਕਿ ਆਯੁਰਵੈਦਿਕ ਫਾਰਮੂਲੇ 'ਚ ਇਹ ਫਾਇਦਾ ਕਿ ਇੱਕ ਦਵਾਈ ਕਈ ਬੰਨੇ ਫਾਇਦਾ ਕਰ ਜਾਂਦੀ ਹੈ। ਫਿਰ ਇੱਕ ਇੰਪੋਰਟੈਂਟ ਗੱਲ ਬਾਰ-ਬਾਰ ਦੱਸ ਦਵਾਂ ਕਿ ਕੋਲੇਸਟ੍ਰੋਲ ਨੂੰ ਜਾਂ ਹਾਰਟ ਅਟੈਕ ਨੂੰ ਜਾਂ ਬਲੱਡ ਪ੍ਰੈਸ਼ਰ ਨੂੰ ਸੀਰੀਅਸਲੀ ਲਓ। ਸੀਰੀਅਸਲੀ ਦਾ ਮਤਲਬ ਹੈ ਕਿ ਦੇਸੀ ਨੁਸਖੇ ਲਓ। ਦੇਸੀ ਨੁਸਖਿਆਂ 'ਚ ਸਾਡੇ ਕੋਲ ਸਰਬਗੰਧਾ ਵਟੀ, ਅਰਜੁਨ, ਗੋਕਸ਼ਰ, ਕੌਂਚ ਬੀਜ ਦਾ ਬਲੈਂਡ ਫਾਰਮੂਲਾ, ਇਹ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਤੁਹਾਨੂੰ ਸਾਰੀ ਉਮਰ ਖਾਣ ਦੀ ਲੋੜ ਨਹੀਂ ਔਰ ਕੋਈ ਸਾਈਡ ਇਫੈਕਟ ਨਹੀਂ, ਨਾਲ ਕੋਈ ਲਿਵਰ ਨੂੰ ਖਰਾਬ ਨਹੀਂ ਕਰਨਾ, ਬਲਕਿ ਲਿਵਰ ਤੇ ਕਿਡਨੀ ਵੱਲ ਵੀ ਫਾਇਦਾ ਕਰਨਾ। ਜਿਹੜੇ ਨਾਮ ਮੈਂ ਲਏ, ਪੁਨਰਨਵਾ ਹੈ, ਇਹ ਲਿਵਰ ਲਈ ਵੀ ਅੱਛਾ, ਬਲੱਡ ਪ੍ਰੈਸ਼ਰ ਲਈ ਵੀ ਚੰਗਾ, ਕਿਡਨੀ ਲਈ ਵੀ ਚੰਗਾ। ਗਲੋਏ, ਜਿਹਨੂੰ ਅਸੀਂ ਅਮਰਤਾ ਕਹਿੰਦੇ ਹਾਂ, ਵੈਸੇ ਹੀ ਸਾਰੀਆਂ ਬਿਮਾਰੀਆਂ ਦਾ ਇਲਾਜ। ਗੜੂਚੀ, ਗਲੋਏ, ਅਮਰਤਾ, ਟਾਈਨੋਸਪੋਰਾ ਕੌਰਡੀਫੋਲੀਆ, ਚਾਰੇ ਹੀ ਨਾਮ ਇੱਕੋ ਚੀਜ਼ ਦੇ। ਪੁਨਰਨਵਾ ਬੋਰੀਵੀਆ ਡਿਫਿਊਜ਼ਾ, ਗੋਕਸ਼ੁਰ ਟ੍ਰਿਬੁਲਸ ਟੈਰੈਸਟ੍ਰਿਸ, ਕੌਂਚ ਬੀਜ ਮਿਊਕੂਨਾ ਪ੍ਰੂਰੀਐਂਸ, ਇਹ ਚੀਜ਼ਾਂ ਦੇਖੋ, ਨਾਲੇ ਐਫਰੋਡਾਈਸਿਕ, ਨਾਲੇ ਸੈਕਸੁਅਲ ਟੌਨਿਕ, ਨਾਲੇ ਕਿਡਨੀ ਲਈ ਤੇ ਲਿਵਰ ਲਈ ਵੀ ਠੀਕ, ਬਲੱਡ ਪ੍ਰੈਸ਼ਰ ਲਈ ਵੀ ਠੀਕ। ਇਸ ਕਰਕੇ ਮੇਰੇ ਤੁਸੀਂ ਨੁਸਖਿਆਂ 'ਚ ਨੋਟ ਕੀਤਾ, ਜੇ ਮੈਂ ਤੁਹਾਨੂੰ ਕਿਹਾ ਕਿ ਜੇ ਤੁਸੀਂ ਮਰਦਾਨਾ ਤਾਕਤ ਦੀ ਦਵਾਈ ਬਣਾਉਂਦੇ ਹੋ, ਮੈਂ ਇੰਨਾ ਕਹਿ ਸਕਦਾ ਕਿ 90% ਲੋਕਾਂ ਦੇ ਜਿਹੜੇ ਮਰਦਾਨਾ ਤਾਕਤ ਦੀ ਦਵਾਈ ਜਾਂਦੀ, ਆਲਰੇਡੀ ਉਹਨਾਂ ਦਾ ਬਲੱਡ ਪ੍ਰੈਸ਼ਰ ਹਾਈ ਹੁੰਦਾ ਤੇ ਸਾਡੀ ਮਰਦਾਨਾ ਤਾਕਤ ਦੀ ਦਵਾਈ ਬਲੱਡ ਪ੍ਰੈਸ਼ਰ ਵੱਲ ਫਾਇਦਾ ਕਰ ਦਿੰਦੀ ਹੈ। ਜੇ ਉਹਨਾਂ ਨੂੰ ਮੈਂ ਬਲੱਡ ਪ੍ਰੈਸ਼ਰ ਦੀ ਦਵਾਈ ਭੇਜ ਰਿਹਾ ਤੇ ਉਹਦਾ ਦੂਸਰਾ ਫਾਇਦਾ ਮਰਦਾਨਾ ਤਾਕਤ ਵੱਲ ਵੀ ਹੋ ਜਾਂਦਾ। ਪਰ ਐਲੋਪੈਥੀ 'ਚ ਟੋਟਲੀ ਉਲਟਾ, ਜੇ ਬਲੱਡ ਪ੍ਰੈਸ਼ਰ ਦੀ ਦਵਾਈ ਦੇਈ, ਇੰਪੋਟੈਂਸੀ, ਮਰਦਾਨਾ ਤਾਕਤ ਦੀ ਕਮਜ਼ੋਰੀ। ਸ਼ੂਗਰ ਦੀ ਦਵਾਈ ਦਿੱਤੀ, ਇੰਪੋਟੈਂਸੀ, ਮਰਦਾਨਾ ਤਾਕਤ ਦੀ ਕਮਜ਼ੋਰੀ। ਹਾਰਟ ਦੀਆਂ ਜਿੰਨੀਆਂ ਬਿਮਾਰੀਆਂ, ਹਾਰਟ ਅਟੈਕ ਤੋਂ ਜਿੰਨੇ ਹਾਰਟ ਅਟੈਕ ਦੀਆਂ ਤੁਸੀਂ ਦਵਾਈਆਂ ਲੈ ਰਹੇ ਹੋ, ਇੱਕ ਤਾਂ ਸਟੰਟ ਪਾਏ, ਓਪਨ ਹਾਰਟ ਸਰਜਰੀ ਹੋਈ, ਵੈਸੇ ਹੀ ਬੰਦਾ ਮਿੱਟੀ ਹੋਇਆ ਹੁੰਦਾ। ਕਿੰਨੀ ਦੁਨੀਆ ਜਿਹੜੇ ਟੋਟਲੀ ਇੰਪੋਟੈਂਟ ਹੋ ਜਾਂਦੇ ਹਾਰਟ ਅਟੈਕ ਤੋਂ ਬਾਅਦ, ਹਾਰਟ ਦੀਆਂ ਦਵਾਈਆਂ ਖਾਣ ਤੋਂ ਬਾਅਦ। ਫਿਰ ਤੁਹਾਨੂੰ ਇਹ ਨਹੀਂ ਕਿ ਸਾਰੀ ਉਮਰ ਬਲੱਡ ਥਿਨਰਸ ਲੈਣੇ ਪੈਂਦੇ। ਦੇਸੀ ਨੁਸਖੇ, ਦੇਸੀ ਦਵਾਈ, ਕੋਈ ਸਾਈਡ ਇਫੈਕਟ ਨਹੀਂ। ਲਿਵਰ ਵੀ ਠੀਕ, ਕਿਡਨੀ ਵੀ ਠੀਕ, ਮਸਾਨਾ ਵੀ ਠੀਕ, ਪ੍ਰੋਸਟੇਟ ਗਲੈਂਡ ਵੀ ਠੀਕ। ਪਿਆਰੇ ਦਰਸ਼ਕੋ, ਜੇ ਤੁਹਾਡਾ ਬਲੱਡ ਪ੍ਰੈਸ਼ਰ ਜ਼ਿਆਦਾ ਹੈ, ਜਿੰਨੇ ਮੈਂ ਨਾਮ ਲਏ, ਨਹੀਂ ਤੇ ਤੁਸੀਂ ਕਾਲ ਕਰੋ, ਮੇਰੇ ਨੰਬਰ ਸਕਰੀਨ ਤੇ ਆ ਰਹੇ, ਮੈਸੇਜ ਛੱਡ ਦਿਆ ਕਰੋ। ਫੋਨ ਜਿਹੜਾ ਮਰਜ਼ੀ ਕਰ ਲਓ, ਨੰਬਰ ਤੇ ਮੈਸੇਜ ਛੱਡ ਕੇ ਤੁਸੀਂ ਜਾਂ ਟੈਕਸਟ ਮੈਸੇਜ ਕਰ ਸਕਦੇ ਹੋ। ਮੇਰਾ WhatsApp ਦਾ ਨੰਬਰ ਵੀ ਉਹੀ ਜਿਹੜਾ ਮੇਰਾ ਸੈੱਲ ਨੰਬਰ ਹੈ, 7182165136। ਇੰਡੀਆ ਵਾਲੇ ਕਈ ਵਾਰੀ ਵਿਚਾਰੇ ਦੇਖਦੇ ਨਹੀਂ, ਉਸ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿੱਥੇ ਆ। ਉਹਨਾਂ ਨੂੰ ਇੰਨਾ ਤੇ ਨੰਬਰ ਤੋਂ ਪਤਾ ਲੱਗ ਜਾਂਦਾ ਕਿ I am in New York, Richmond Hill area. Canada ਵਾਲੇ ਕਈ ਵਾਰੀ ਭੁਲੇਖਾ ਪੈ ਜਾਂਦਾ ਕਿ ਸ਼ਾਇਦ ਮੈਂ ਕੈਨੇਡਾ 'ਚ ਹਾਂ। ਮੈਂ ਨਿਊਯਾਰਕ 'ਚ ਹਾਂ, ਰਿਚਮੰਡ ਹਿਲ ਏਰੀਆ 'ਚ, ਕਿਉਂਕਿ ਰਿਚਮੰਡ ਹਿਲ ਉੱਥੇ ਕੈਨੇਡਾ 'ਚ ਵੀ ਆ ਜਾਂਦਾ। ਪਰ ਤੁਸੀਂ ਕੋਈ ਚਿੰਤਾ ਨਾ ਕਰੋ, ਵਰਲਡ 'ਚ ਕਿਤੇ ਵੀ ਬੈਠੋ, ਮੇਰੀ ਦਵਾਈ England, America, Australia, German, Belgium, Canada, Switzerland, New Zealand, ਹਰ ਤਰ੍ਹਾਂ ਅਸੀਂ ਹਰ ਜਗ੍ਹਾ ਦਵਾਈ ਭੇਜਦੇ ਹਾਂ। ਲੋਕਲ ਪੇਸ਼ੈਂਟਸ ਆ ਕੇ ਦਵਾਈ ਲੈ ਜਾਂਦੇ ਆ। ਬਹੁਤ ਸੌਖਾ ਤਰੀਕਾ, ਫੋਨ ਤੇ ਗੱਲ ਕਰਨੀ, ਪੰਜਾਬੀ 'ਚ ਮੇਰੇ ਨਾਲ ਗੱਲ ਕਰੋ, ਫੋਨ ਤੇ ਤੁਹਾਡੀ ਡਾਇਰੈਕਟ ਮੇਰੇ ਨਾਲ ਗੱਲ ਹੁੰਦੀ ਹੈ। ਆਪਣੀ ਬਿਮਾਰੀ ਦੱਸੋ, ਆਪਣਾ ਐਡਰੈਸ ਦੱਸੋ, ਦਵਾਈ ਘਰ ਬੈਠੇ ਪਹੁੰਚ ਜਾਂਦੀ ਹੈ। ਸਾਰਾ ਕੁਝ ਲੋਕੀ ਫੋਨ 'ਚ ਹੀ ਅੱਜ ਕੱਲ੍ਹ ਕਾਰਡ ਥਾਣੀ ਪੇ ਕਰ ਦਿੰਦੇ ਆ। ਇਹ ਚੀਜ਼ਾਂ ਤੁਹਾਡੀ ਨੌਲੇਜ ਲਈ, ਉਹਨਾਂ ਲਈ ਕਿ ਜਿਹੜੇ ਪਹਿਲੀ ਵਾਰੀ ਦੇਖ ਰਹੇ ਹੋ। ਪਰ ਕਦੀ ਮੋਟਾਪਾ ਹੋਵੇ ਤੇ ਮੋਟਾਪਾ ਤੁਸੀਂ ਆਪ ਘਟਾਓ, ਸੈਡੈਂਟਰੀ ਲਾਈਫ ਸਟਾਈਲ, ਇਹ ਨਹੀਂ ਖਾਣਾ ਖਾਣ ਤੋਂ ਬਾਅਦ ਲੇਟ ਜਾਓ, ਔਰ ਹਮੇਸ਼ਾ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਗਰਮ ਪਾਣੀ ਪੀਓ, ਕੋਸਾ ਪਾਣੀ ਪੀਓ। ਖਾਣੇ ਤੋਂ ਬਾਅਦ 2 ਘੰਟੇ ਪਾਣੀ ਨਾ ਪੀਓ। ਫਲ ਫਰੂਟ ਖਾਣੇ ਦੇ ਨਾਲ ਨਾ ਖਾਓ, ਖਾਣੇ ਦੇ ਨਾਲ ਠੰਡਾ ਪਾਣੀ ਨਾ ਪੀਓ। ਫਰੂਟ ਖਾਣਾ ਤੇ 2 ਘੰਟੇ ਪਹਿਲਾਂ ਖਾਓ, ਕਿਉਂਕਿ ਫਰੂਟ ਜਲਦੀ ਹਜ਼ਮ ਹੋ ਜਾਂਦਾ। ਖਾਣੇ ਦੇ ਨਾਲ ਫਰੂਟ ਖਾਓਗੇ, ਗੈਸ ਹੋ ਜਾਏਗੀ। ਬਹੁਤੀ ਦੁਨੀਆ ਨੂੰ ਤੇਜ਼ਾਬੀ ਮਾਦਾ, ਐਸਿਡਿਟੀ ਹੈ, ਉਹਦਾ ਕਾਰਨ ਫਿਰ ਆ ਗਈ ਸਪਾਈਸੀ ਟੀ, ਕਾਫੀ, ਸਪਾਈਸੀ ਮਿਰਚ, ਸਿਗਰਟ, ਸ਼ਰਾਬ, ਔਰ ਕੰਡੀਮੈਂਟਸ, ਚਿੱਲੀ ਸੌਸ। ਕਿੰਨਾ ਹੀ ਦੁਨੀਆ ਨੂੰ ਤੇਜ਼ਾਬੀ ਮਾਦਾ ਹੈ। ਤੇਜ਼ਾਬੀ ਮਾਦੇ ਕਰਕੇ ਲੋਕਾਂ ਨੂੰ ਹਾਰਟ ਦੇ ਕੋਲ ਦਰਦ ਹੁੰਦੀ ਹੈ ਔਰ ਇੱਥੇ ਡਾਕਟਰਸ ਕਈ ਵਾਰੀ ਹਾਰਟ ਅਟੈਕ ਸਮਝ ਕੇ ਤੁਹਾਡੇ ਚੈਨਲਸ ਨੂੰ ਕਹਿੰਦੇ ਜੀ ਬਲੌਕ ਹੋਈਆਂ। ਪਤਾ ਨਹੀਂ ਵੀ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂ ਐਡੀ ਜਲਦੀ ਸਰਜਰੀ ਕਰ ਦਿੰਦੇ ਆ। ਕਈ ਗੱਲਾਂ ਅਸੀਂ ਫੋਨ ਤੇ ਜਾਂ ਓਪਨ ਟੀਵੀ ਤੇ ਨਹੀਂ ਦੱਸੀ ਦੀਆਂ। ਸੋ ਤੁਸੀਂ ਜੇ ਕੁਝ ਡਿਟੇਲ ਪੁੱਛਣੀ ਹੋਵੇ, ਫੋਨ ਤੇ ਗੱਲ ਕਰ ਸਕਦੇ ਹੋ ਮੇਰੇ ਨਾਲ। ਪਰ ਇਹ ਯਾਦ ਰੱਖਣਾ ਤੇ ਦੁਨੀਆ 'ਚ ਸਭ ਤੋਂ ਅੱਛਾ ਤਰੀਕਾ ਹਰ ਬਿਮਾਰੀ ਦਾ ਇਲਾਜ ਆਯੁਰਵੇਦਾ, ਆਯੁਰਵੈਦਿਕ, ਹੋਮੋਪੈਥੀ, ਨੈਚੁਰੋਪੈਥੀ, ਇਹ ਚੀਜ਼ਾਂ ਜਿਹੜੀਆਂ ਬਿਮਾਰੀ ਦੀ ਜੜ੍ਹ ਤੋਂ ਠੀਕ ਕਰਦੀਆਂ। ਅਸੀਂ ਹਮੇਸ਼ਾ ਕਹਿੰਦੇ ਜ਼ਰੂਰ ਹਾਂ, slow treatment, permanent treatment, no side effect, ਪਰ ਐਸੀ ਕੋਈ ਗੱਲ ਨਹੀਂ ਵੀ ਸਲੋ ਇੰਨੀ ਨਹੀਂ। ਭਾਵੇਂ ਜਿਹੜੀ ਮਰਦਾਨਾ ਤਾਕਤ ਦੀ ਦਵਾਈ ਜਾਂਦੀ ਹੈ, ਲੋਕੀ ਕਹਿੰਦੇ ਜੀ 2 ਮਹੀਨੇ ਖਾ ਕੇ ਫਰਕ ਕਈ ਵਾਰੀ ਨਹੀਂ ਪੈਂਦਾ ਲੋਕਾਂ ਨੂੰ, ਜੇ ਕਿਤੋਂ ਮੰਗਾਈ ਆ। ਅਸੀਂ ਹਮੇਸ਼ਾ ਦਿਖਾਈਦਾ ਭਈ ਹਫਤੇ 'ਚ ਫਰਕ ਪੈ ਜਾਂਦਾ। ਇਹ ਡਿਪੈਂਡ ਕਰਦਾ ਕਿ ਕਿੰਨੀ ਪੁਰਾਣੀ ਤੁਹਾਡੀ ਲਾਸ ਆਫ ਵਿਗਰ ਐਂਡ ਫਰਟੀਲਿਟੀ ਹੈ, semen density, sperm count, sperm motility ਕਿੰਨੀ ਘੱਟ ਹੈ ਜਾਂ ਮਰਦਾਨਾ ਕਮਜ਼ੋਰੀ ਕਿੰਨੀ ਘੱਟ ਹੈ। ਮੇਰੇ ਕਹਿਣ ਦਾ ਮਤਲਬ, ਅੱਜ ਦਾ ਜਿਹੜਾ ਟੌਪਿਕ ਆਪਾਂ ਗੱਲ ਕੀਤੀ ਬਲੱਡ ਪ੍ਰੈਸ਼ਰ ਦੀ, ਮੋਟਾਪੇ ਦੀ, ਕੋਲੇਸਟ੍ਰੋਲ ਦੀ, ਬਲੱਡ ਥਿਨਰ ਦੀ, ਹਾਰਟ ਅਟੈਕ ਦੀ, ਇਹ ਸਾਰੀਆਂ ਬਿਮਾਰੀਆਂ ਤੇ ਸਾਰੀਆਂ ਇਹਨਾਂ ਦੀਆਂ ਅੰਗਰੇਜ਼ੀ ਦਵਾਈਆਂ ਮਰਦਾਨਾ ਤਾਕਤ ਨੂੰ ਕਮਜ਼ੋਰੀ ਕਰਦੀਆਂ ਔਰ ਇਹਨੂੰ ਠੀਕ ਕਰਨ ਲਈ ਸਾਡੇ ਆਯੁਰਵੈਦਿਕ ਫਾਰਮੂਲੇ ਇਸ ਬਿਮਾਰੀ ਨੂੰ ਵੀ ਠੀਕ ਕਰਦੇ, ਮਰਦਾਨਾ ਤਾਕਤ ਵੱਲ ਵੀ ਫਾਇਦਾ ਹੋ ਰਿਹਾ ਹੁੰਦਾ। ਇਸ ਕਰਕੇ ਮੇਰੀ ਇਹ ਰਿਕੁਐਸਟ ਹੁੰਦੀ ਹੈ ਕਿ ਦੱਸੋ ਜ਼ਰੂਰ, ਲੇਕਿਨ ਅਸੀਂ ਹਮੇਸ਼ਾ ਐਡਵਾਈਸ ਕਰੀਦੀ ਕਿ ਇੱਕ ਬਿਮਾਰੀ ਨੂੰ ਪਹਿਲਾਂ ਅਸੀਂ ਠੀਕ ਕਰੀਏ। ਕਿਉਂ ਜੇ ਪਰਮਾਨੈਂਟ ਠੀਕ ਕਰਨਾ। ਜੇ ਮੈਂ ਬਲੱਡ ਪ੍ਰੈਸ਼ਰ ਦੀ ਦਵਾਈ ਦੇਵਾਂਗਾ ਤੇ ਮੈਂ ਹਮੇਸ਼ਾ ਕਹੂੰਗਾ ਵੀ ਪਹਿਲਾਂ ਬਲੱਡ ਪ੍ਰੈਸ਼ਰ ਠੀਕ ਕਰ ਲਓ। ਠੀਕ ਹੈ, ਇਹ ਤਾਂ ਤੁਸੀਂ ਡਿਪੈਂਡ ਕਰਦਾ ਵੀ ਜਿੰਨਾ ਗੁੜ ਪਾਓਗੇ ਉਨਾ ਹੀ ਮਿੱਠਾ ਹੋਣਾ। ਅਸੀਂ ਫਾਇਦਾ ਹਰ ਬੰਨੇ ਕਰ ਦਈਦਾ। ਸੋ ਪਿਆਰੇ ਦਰਸ਼ਕੋ, ਖੂਨ ਦਾ ਦਬਾਅ ਜਿਹੜਾ 120 80 ਨਾਰਮਲ ਰਹਿਣਾ ਚਾਹੀਦਾ, ਨਹੀਂ ਤੇ ਅਸੀਂ ਕਹੀਦਾ ਵੀ 110 ਟੂ 140 ਉੱਪਰਲਾ ਰਵੇ, 60 ਟੂ 90 ਥੱਲੜਾ ਰਵੇ, ਡਿਪੈਂਡਿੰਗ ਔਨ your age, 110 ਤੋਂ 140। ਨਮਕ ਘਿਓ ਦਾ ਪਰਹੇਜ਼ ਰੱਖੋ, ਪੋਟਾਸ਼ੀਅਮ ਜ਼ਿਆਦਾ ਖਾਓ, avocado, broccoli, Brussels sprouts, banana, ਇਹਨਾਂ 'ਚ ਪੋਟਾਸ਼ੀਅਮ ਹੁੰਦਾ। ਸੋਡੀਅਮ ਘਟਾਓ, ਪੋਟਾਸ਼ੀਅਮ ਵਧਾਓ ਬਲੱਡ ਪ੍ਰੈਸ਼ਰ ਵਾਲਿਆਂ ਨੇ। ਜੇ ਪੋਟਾਸ਼ੀਅਮ ਜ਼ਿਆਦਾ ਲੈਵਲ ਹੋਵੇ ਤੇ ਫਿਰ ਤੁਸੀਂ ਉਹ ਵੀ ਦੱਸਣਾ। ਇਸ ਕਰਕੇ ਮੈਂ ਸ਼ਾਰਟ 'ਚ ਗੱਲ ਕਰਨੀ ਹੁੰਦੀ ਹੈ, ਟਾਈਮ ਉਨਾ ਕੁ ਹੁੰਦਾ। ਤੁਹਾਡੀ ਨੌਲੇਜ ਲਈ ਅੱਜ ਦੱਸਦੇ ਹਾਂ ਕਿ ਮੋਟਾਪੇ ਲਈ, ਕੋਲੇਸਟ੍ਰੋਲ ਲਈ, ਹਾਰਟ ਅਟੈਕ ਲਈ, ਖੂਨ ਜੇ ਕਿਤੇ ਗਾੜਾ, ਜੇ ਦਵਾਈਆਂ ਹੈ ਤੇ ਸਿਰਫ ਆਯੁਰਵੈਦਿਕ, ਕਿਉਂਕਿ ਆਯੁਰਵੈਦਿਕ ਫਾਰਮੂਲੇ ਐਂਸ਼ੀਅੰਟ ਮੋਸਟ 5000 ਸਾਲ ਪਹਿਲਾਂ ਦੀ ਰਿਸਰਚ, ਉਹਨਾਂ ਰਿਸ਼ੀਆਂ ਮੁਨੀਆਂ ਦੇ ਘਰੇਲੂ ਨੁਸਖੇ ਚਲੇ ਆ ਰਹੇ ਆ। ਉਹੀ ਦੇਸੀ ਦਵਾਈਆਂ ਤੁਹਾਨੂੰ ਮੇਰੇ ਕੋਲ ਹਰ ਤਰ੍ਹਾਂ ਦੀ ਦਵਾਈ ਮਿਲਦੀ ਹੈ। ਮੇਰਾ ਖਿਆਲ ਹੈ ਸ਼ਾਇਦ ਟਾਈਮ ਹਜੇ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਦਾ thank you ਕਰਦਾ। ਤੁਹਾਡਾ ਆਪਣਾ dr kumar, thank you.
ਹੁਣ ਤੁਸੀਂ ਦੇਖ ਸਕਦੇ ਹੋ global punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।